ਭਿੰਦਰ ਸਿੰਘ ਦੌਲਤਪੁਰਾ, ਜ਼ਿਲ੍ਹਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ, ਮੋਗਾ। ਅੱਜ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੀ ਜ਼ਿਲ੍ਹਾ ਦਫ਼ਤਰ ਦੇ ਵਿੱਚ ਮੀਟਿੰਗ ਕੀਤੀ ਹੈ। ਇਹਦੇ ਵਿੱਚ ਹਜ਼ਾਰਾਂ ਸੈਂਕੜੇ ਕਿਸਾਨ ਇਕੱਠੇ ਹੋਏ ਆ ਵੱਖ-ਵੱਖ ਪਿੰਡਾਂ ਤੋਂ, ਔਰ ਜੋ ਲੈਂਡ ਪੂਲਿੰਗ ਪਾਲਿਸੀ ਸਰਕਾਰ ਨੇ ਲਿਆਂਦੀ ਹੈ, ਜਿਹਦੇ ਵਿੱਚ ਸਾਡੇ ਤਕਰੀਬਨ 550 ਪਿੰਡ ਤਕਰੀਬਨ ਆਉਂਦਾ ਹੈ। ਅਸੀਂ ਉਸ ਸੰਬੰਧ ਦੇ ਵਿੱਚ ਅੱਜ ਇਹ ਮੀਟਿੰਗ ਕੀਤੀ ਹੈ। ਅਸੀਂ ਇਹ ਜਿਹੜੀ ਪਾਲਿਸੀ ਹੈ, ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਇਹ ਬਿਲਕੁਲ ਰੱਦ ਕੀਤੀ ਜਾਵੇ, ਕਿਉਂਕਿ ਇਹਦੇ ਨਾਲ ਜੋ ਕਿਸਾਨ ਆ ਜਿਹੜੇ, ਉਹ ਬਿਲਕੁਲ ਨਿਹੱਥੇ ਹੋ ਜਾਣਗੇ, ਜ਼ਮੀਨ ਵੱਲੋਂ ਖਤਮ ਹੋ ਜਾਣਗੇ। ਕਿਉਂਕਿ ਜਦੋਂ ਡਿਵੈਲਪਮੈਂਟ ਕਰਨ ਦੀ ਸਰਕਾਰ ਗੱਲ ਕਰਦੀ ਆ, ਤੇ ਜਿਹੜੀਆਂ ਪਹਿਲਾਂ ਸਕੀਮਾਂ ਦੇ ਵਿੱਚ ਚਾਹੇ ਪੁੱਡਾ ਨੇ, ਚਾਹੇ ਅਜੇ ਵੱਖ-ਵੱਖ ਏਜੰਸੀਆਂ ਨੇ ਜਿਹੜੀਆਂ ਸਾਡੀਆਂ ਜ਼ਮੀਨਾਂ ਲਈਆਂ, ਉਹ ਅਜੇ ਉਸੇ ਤਰ੍ਹਾਂ ਹੀ ਪਈਆਂ। ਜਿਹਦੀ ਵੱਡੀ ਉਦਾਹਰਨ ਹੈ ਜਗਰਾਵਾਂ ਖੰਡ ਮਿੱਲ ਹੈ ਜਿਹੜੀ, ਉਹ ਹਜ਼ਾਰਾਂ ਏਕੜ ਦੇ ਵਿੱਚ ਉਸੇ ਤਰ੍ਹਾਂ ਹੀ ਪਈ ਆ, ਬਿਲਕੁਲ ਬੇਆਬਾਦ ਪਈ ਹੈ। ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਇਹਦੇ ਨਾਲ ਕਿਸਾਨ ਬਿਲਕੁਲ ਉਜੜੂਗਾ। ਜੇ ਉਜੜ ਕੇ ਕਿਸਾਨ ਕਿਸੇ ਪਾਸੇ ਹੋਰ ਲੈਣ ਜਾ ਕੇ ਜ਼ਮੀਨ ਲਊਗਾ ਕਿੱਥੇ, ਕੀ ਕੀ ਕਰੂਗਾ ਕਿਸਾਨ? ਇਸ ਕਰਕੇ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਸ ਸਕੀਮ ਦੇ ਉੱਤੇ ਦੁਬਾਰਾ ਰੱਦ ਕਰਕੇ ਸੋਚਿਆ ਜਾਵੇ। ਅਸੀਂ ਬਿਲਕੁਲ ਵੀ 1 ਇੰਚ ਵੀ ਜ਼ਮੀਨ ਸਰਕਾਰ ਨੂੰ ਨਹੀਂ ਦੇਣ ਦੇਵਾਂਗੇ। ਇਹ ਇੰਡਸਟਰੀ ਲੈ ਕੇ ਆਉਣੀ ਹੈ, ਅਸੀਂ ਇੰਡਸਟਰੀਆਂ ਦੇ ਹੱਕ ਦੇ ਵਿੱਚ ਹੈ, ਪਰ ਜਿੱਥੇ ਸਾਡੇ ਜਸਖੇਤ ਖੇਤ ਆ, ਵਾਹੀ ਵਧੀਆ ਹੁੰਦੇ ਆ, ਸਾਡੀ ਫਸਲ ਵਧੀਆ, ਪੈਦਾਵਾਰ ਵਧੀਆ ਹੋ ਰਹੀ ਹੈ, ਉੱਥੋਂ ਲੈਂਡ ਪੂਲਿੰਗ ਨਾ ਕੀਤੀ ਜਾਵੇ। ਜੇ ਇਹਨਾਂ ਨੇ ਕਰਨੀ ਆ ਤੇ ਜਿਹੜੇ ਬੇਆਬਾਦ ਜ਼ਮੀਨਾਂ ਪਈਆਂ ਬਹੁਤ ਹਲੇ, ਉਹਨਾਂ ਦੇ ਜ਼ਮੀਨਾਂ ਦੇ ਉੱਤੇ ਜਾ ਕੇ ਇੰਡਸਟਰੀਆਂ, ਫੈਕਟਰੀਆਂ ਜਿਹੜੀਆਂ ਲੱਗ ਜਾਣ, ਤਾਂ ਉਹ ਗੱਲ ਨੂੰ, ਕਿਉਂਕਿ ਨਾਲੇ ਤਾਂ ਜ਼ਮੀਨਾਂ ਵਾਲੇ ਆਬਾਦ ਹੋ ਜਾਣਗੇ, ਨਾਲੇ ਉਹ ਕਿਸਾਨ ਆਬਾਦ ਹੋ ਜਾਣਗੇ। ਜਿਹੜੀ ਅੱਜ ਪੈਦਾਵਾਰ ਸਾਨੂੰ ਜ਼ਮੀਨ ਦੀ ਆ, ਜੇ ਅਸੀਂ ਇਹਨੂੰ ਹਜ਼ਾਰਾਂ ਏਕੜ ਜਿਹੜੀ ਅੱਜ ਸਾਡੀ ਜ਼ਮੀਨ ਹੈ, ਤਕਰੀਬਨ ਜੇ ਕੁੱਲ ਪੰਜਾਬ ਦੀ ਗੱਲ ਕਰੀਏ, ਮੇਰਾ ਖਿਆਲ 70 ਤੋਂ 80 ਹਜ਼ਾਰ ਏਕੜ ਹਰ ਸਾਲ ਦੇ ਵਿੱਚ ਸਾਡਾ ਰਕਬਾ ਜ਼ਮੀਨ ਦਾ ਘਟਦਾ ਹੈ।
ਅਗਲੀ ਰਣਨੀਤੀ ਕੀ ਰਹੇਗੀ?
ਆਉਣ ਵਾਲੀ 18 ਤਰੀਕ ਨੂੰ ਐਸਕੇਐਮ ਦੀ ਅਗਵਾਈ ਦੇ ਵਿੱਚ ਸਰਬ ਪਾਰਟੀ ਮੀਟਿੰਗ ਸੱਦੀ ਗਈ ਹੈ, ਬੁਲਾਈ ਗਈ ਹੈ। ਉਹਦੇ ਵਿੱਚ ਉਹਨਾਂ ਨਾਲ ਪ੍ਰੋਗਰਾਮ ਕਰਕੇ, ਉਹਨਾਂ ਦੀਆਂ ਭਾਵਨਾਵਾਂ ਸੁਣ ਕੇ ਔਰ ਅਗਲਾ ਪ੍ਰੋਗਰਾਮ ਜਿਹੜਾ ਐਸਕੇਐਮ ਵੱਲੋਂ ਲਿਖਿਆ ਜਾਏਗਾ। ਜਿਹੜਾ ਪਹਿਲਾ ਪ੍ਰੋਗਰਾਮ ਲਿਖਿਆ, ਉਹ 30 ਤਰੀਕ ਨੂੰ ਮੋਗੇ ਜ਼ਿਲ੍ਹੇ ਦੇ ਵਿੱਚ, ਜਿੱਥੇ ਸਾਡੀ ਲੈਂਡ ਪੂਲਿੰਗ ਹੋ ਰਹੀ ਹੈ, ਉੱਥੇ ਅਸੀਂ ਝੰਡਾ ਮਾਰਚ, ਟਰੈਕਟਰ ਮਾਰਚ ਸ਼ਾਂਤੀਪੂਰਨ ਤਰੀਕੇ ਨਾਲ ਅਸੀਂ ਕਰਾਂਗੇ। ਔਰ 24 ਅਗਸਤ ਨੂੰ ਮੁੱਲਾਪੁਰ ਦੀ ਦਾਣਾ ਮੰਡੀ ਦੇ ਵਿੱਚ ਬਹੁਤ ਵੱਡੀ ਕਿਸਾਨ ਮਹਾਂਪੰਚਾਇਤ ਪਹੁੰਚ ਰਹੀ ਹੈ, ਜਿਹਦੇ ਵਿੱਚ ਲੱਖਾਂ ਕਿਸਾਨ ਇਕੱਤਰ ਹੋਣਗੇ।
ਮੇਰਾ ਨਾਮ ਗੁਰਮੇਲ ਸਿੰਘ ਡਰੋਲੀ ਭਾਈ।
ਗੁਰਮੇਲ ਸਿੰਘ ਜੀ, ਅੱਜ ਇੱਕ ਹੰਗਾਮੀ ਮੀਟਿੰਗ ਕੀਤੀ ਹੈ ਲੱਖੋਵਾਲ ਯੂਨੀਅਨ ਵੱਲੋਂ, ਕੀ ਮੁੱਦਾ ਸੀ ਇਹ?
ਅੱਜ ਦਾ ਮੁੱਦਾ ਜੀ ਇਹ ਲੈਂਡ ਪੂਲਿੰਗ ਦੀ ਬਾਬਤੀ ਹੈ। ਕਿਸਾਨਾਂ ਦੀ ਮੀਟਿੰਗ ਸੱਦੀ ਗਈ ਹੈ, ਕਿਸਾਨਾਂ ਨੂੰ ਅਵੇਅਰ ਕੀਤਾ ਗਿਆ, ਉਹਨਾਂ ਨੂੰ ਸਾਰਾ ਸਮਝਾਇਆ ਗਿਆ ਵੀ ਇਹਦੇ ਵਿੱਚ ਕੀ ਆਪਾਂ ਨੂੰ ਨਫਾ, ਕੀ ਨੁਕਸਾਨ ਹੈ, ਉਹਦੀ ਬਾਬਤ ਅੱਜ ਦੀ ਮੀਟਿੰਗ ਹੈ। ਇਦੋਂ ਗਾਂਹ ਜਿਹੜੀ ਮੀਟਿੰਗ ਆ, ਉਹ ਐਸਕੇਐਮ ਦੇ ਨਾਲ ਕਰਕੇ ਸਾਰੀ ਰੂਪਰੇਖਾ ਤਿਆਰ ਕੀਤੀ ਜਾਊਗੀ। ਇਸ ਦਾ ਅਸੀਂ ਪੁਰਜ਼ੋਰ ਵਿਰੋਧ ਕਰਦੇ ਹਾਂ। ਜੋ ਇੱਥੇ ਵੱਡੇ ਵੱਡੇ ਮਾਲ ਬਣਨਗੇ, ਜੋ ਰੋਡ ਆ, ਜੋ ਇਹ ਸਾਰਾ ਛੋਟੇ ਦੁਕਾਨਦਾਰ, ਛੋਟੇ ਸਾਰੇ ਬੇਕਾਰ ਹੋ ਜਾਣਗੇ ਜੀ। ਇਹ ਤਾਂ ਸਾਰਾ ਸਰਮਾਏਦਾਰਾਂ ਦੇ ਕੋਲੇ ਚਲਾ ਜਾਊਗਾ। ਜੋ ਇਹ ਲੈਂਡ ਪੂਲਿੰਗ ਦੀ ਗੱਲ ਕਰਦੇ, ਉਹ ਵੀ ਲੋਲੀਪੌਪ ਹੀ ਦਿੱਤਾ ਇਹਨਾਂ ਨੇ। ਜਿਹੜਾ 3 ਕਰੋੜ ਵਾਲਾ, ਉਹ ਪਤਾ ਨਹੀਂ 20 ਸਾਲ ਨੂੰ ਹੋਣਾ ਕਿ 50 ਸਾਲ ਨੂੰ ਹੋਣਾ, ਉਹ ਕਦੋਂ ਆਬਾਦੀ ਹੋਣੀ ਉਹਦੇ 'ਚ। ਉਦੋਂ ਅੱਜ ਹੀ ਕਿਸਾਨ ਜਿਹੜਾ ਉਹ ਬੇਜ਼ਮੀਨਾ ਹੋ ਜਾਊਗਾ, ਉਹਦੇ ਪੱਲੇ ਕੱਖ ਵੀ ਨਹੀਂ ਰਹਿਣਾ। ਅੱਜ ਉਹ ਨਾ ਦਿਹਾੜੀ ਕਰਨ ਜੋਗਾ, ਨਾ ਉਹਦੇ ਪੱਲੇ ਕੱਖ ਵੀ ਨਹੀਂ ਰਹਿਣਾ ਗਾ ਜੀ। ਇਹ ਤਾਂ ਬੇਕਾਰ ਕਰਨ ਵਾਸਤੇ ਕਿਸਾਨਾਂ ਨੂੰ ਹੈਗਾ। ਹੋਰ ਜੇ ਕੋਈ ਉਹ ਬੰਜਰ ਧਰਤੀਆਂ ਉੱਥੇ ਕਰ ਲਓ ਜਿਹੜਾ ਕੁਛ ਕਰਨਾ ਤੁਸੀਂ। ਇਹ ਕੋਈ ਜ਼ਰੂਰੀ ਨਹੀਂ ਜਿਹੜੀ ਉਪਜਾਊ ਧਰਤੀ ਆ ਉਹੀ ਐਕਵਾਇਰ ਕਰਨੀ ਆ ਤੁਸੀਂ। ਇਹਦੇ ਨਾਲ ਬਹੁਤ ਭਾਰੀ ਸੱਟ ਵੱਜੂਗੀ ਪੰਜਾਬ।
ਦੀ ਸਾਡੀ ਇਹ ਜੋ ਮੀਟਿੰਗ ਹੈ, ਇਹ ਅੱਜ ਜੋ ਲੈਂਡ ਪੂਲਿੰਗ the government of India ਨੇ ਇੱਥੇ ਸ਼ੁਰੂ ਕੀਤਾ, ਉਹਦੇ ਅਸੀਂ ਵਿਰੋਧ ਦੇ ਵਿੱਚ ਇਹ ਕਰ ਰਹੇ ਹਾਂ। ਉਹਦਾ ਅਸੀਂ ਜੋ ਸਾਡੀ ਐਸਕੇਐਮ ਦੇ ਨਾਲ ਹੁਣ ਇਸ ਤੋਂ ਬਾਅਦ ਮੀਟਿੰਗ ਹੋਊਗੀ, ਉਹਨਾਂ ਦੀ ਜੋ ਰਹਿਨੁਮਾਈ ਅਗਵਾਈ ਦੇ ਥੱਲੇ ਜੋ ਸਾਡਾ ਇਹ ਚੱਲੂਗਾ ਪ੍ਰੋਗਰਾਮ ਅਗਲਾ, ਜੋ ਸੰਘਰਸ਼ ਦੀ ਰੂਪਰੇਖਾ ਤਿਆਰ ਹੋਊਗੀ ਤੇ ਉਹ ਫਿਰ ਅਸੀਂ ਕੀਤਾਂਗੇ। ਅਸੀਂ ਇਸ ਲੈਂਡ ਪੂਲਿੰਗ ਦੇ ਸਾਡੀ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਅਸੀਂ ਇਹਦੇ ਡਟ ਕੇ ਵਿਰੋਧ ਕਰਦੇ ਹਾਂ, ਕਿਉਂਕਿ ਅੱਗੇ ਹੀ ਸਾਡੇ ਕੋਲੇ ਜ਼ਮੀਨਾਂ ਕਾਸ਼ਤਕਾਰਾਂ ਕੋਲੇ ਬਹੁਤ ਘੱਟ ਆ। ਜਦੋਂ ਇਹ ਖੋਹ ਲਈਆਂ ਤੇ ਰਹਿ ਕੀ ਜਾਊਗਾ ਸਾਡੇ ਕੋਲ? ਪਿੱਛੇ ਗਿਰਿਆ ਜੋ ਬਾਕੀ ਅਨਨੈਸੈਸਰੀ ਸੜਕਾਂ ਨਿਕਲੀ ਜਾਂਦੀਆਂ। ਠੀਕ ਆ, ਵਿਕਾਸ ਹੋਣਾ ਚਾਹੀਦਾ, ਅਸੀਂ ਨਹੀਂ ਇਹ ਕਹਿੰਦੇ, ਪਰ ਇਹ ਸਾਨੂੰ ਸਮਝ ਨਹੀਂ ਆਉਂਦੀ ਹੈ ਕਿਹੜਾ ਪੈਰਾਮੀਟਰ ਹੈ ਵਿਕਾਸ ਦਾ ਵੀ ਜਿਹਦੇ ਨਾਲ ਅਸੀਂ ਸੜਕਾਂ ਕੱਢੀ ਚੱਲੀਏ ਤੇ ਜ਼ਮੀਨਾਂ ਖੋਹੀ ਚੱਲੀਏ। ਸਾਡੀ ਪਾਪੂਲੇਸ਼ਨ ਦੇਖੋ ਕਿੰਨੀ, ਆਬਾਦੀ ਕਿੰਨੀ ਹੈ ਸਾਡੀ, ਤੇ ਉਹਦੇ ਅਗੇਂਸਟ ਸਾਡੇ ਕੋਲੇ ਜਿਹੜੀ ਲੈਂਡ ਆ, ਐਗਰੀਕਲਚਰ ਲੈਂਡ, ਉਹ ਘਟੀ ਜਾਂਦੀ ਹੈ।
ਪਰ ਸਰਕਾਰ ਦਾ ਕਹਿਣਾ ਹੈ ਸੜਕਾਂ ਵਾਸਤੇ ਨਹੀਂ ਹੈਗੀ ਜਿਹੜੀ ਐਕਵਾਇਰ ਕੀਤੀ ਜਾ ਰਹੀ ਹੈਗੀ ਹੈ।
ਇਹ ਫਿਰ ਕਿਸ ਵਾਸਤੇ? ਕੋਈ ਸਾਨੂੰ ਇਹਦਾ ਮੰਤਵ ਦੱਸਿਆ ਜਾਵੇ। ਜੇ ਸੜਕਾਂ ਨਹੀਂ ਕੱਢਣੀਆਂ ਤੇ ਫਿਰ ਕਿਸ ਵਾਸਤੇ? ਫਿਰ ਜ਼ਿਮੀਂਦਾਰਾਂ ਕੋਲੇ ਰਹਿਣ ਦਿਓ, ਫਿਰ ਜ਼ਿਮੀਂਦਾਰਾਂ ਕੋਲੇ ਰਹਿਣ ਦਿਓ, ਜਾਂ ਤਾਂ ਕੋਈ ਉਹਦਾ ਕੋਈ ਸਾਨੂੰ ਰੀਜ਼ਨ ਪਤਾ ਲੱਗੇ ਵੀ ਕੀ ਗੱਲ ਆ ਕਿ ਸੜਕਾਂ 'ਚ ਹੀ ਸਾਡੀ ਜ਼ਮੀਨ ਬਹੁਤ ਨਿਕਲੀ ਜਾਂਦੀ ਆ। ਕਿੰਨੀ ਜ਼ਮੀਨ ਪੂਰੀ ਇੰਡੀਆ ਦੇ ਵਿੱਚ ਦੇਖੋ, ਕਿੱਥੋਂ ਕਿੱਥੋਂ ਕਿੰਨੀਆਂ ਕਿੰਨੀਆਂ ਉੱਚੀਆਂ ਸੜਕਾਂ ਨਿਕਲੀ ਜਾਂਦੀਆਂ, ਕੀ ਨਿਕਲੀ ਜਾਂਦੀ ਆ। ਤੇ ਸੋ ਸਾਡੀ ਸਰਕਾਰ ਨੂੰ ਵੀ ਇਹੀ ਸਾਡੀ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਵੱਲੋਂ ਅਸੀਂ ਰਿਕੁਐਸਟ ਕਰਦੇ ਹਾਂ, ਸੈਂਟਰ ਗੌਰਮੈਂਟ ਨੂੰ ਵੀ ਇਸ ਤੇ ਫਿਰ ਇੱਕ ਵਾਰੀ ਵਿਚਾਰ ਕੀਤਾ ਜਾਵੇ, ਇਸ ਨੂੰ ਰੋਕਿਆ ਜਾਵੇ। ਇਹ
ਅੱਜ ਦੀ ਮੀਟਿੰਗ 'ਚ ਕੀ ਇਹ ਫਿਰ ਫੈਸਲਾ ਲਿਆ ਗਿਆ?
ਅਗਲੀ ਮੀਟਿੰਗ 'ਚ ਹੁਣ ਅਸੀਂ ਜੋ ਸਾਡਾ ਐਸਕੇਐਮ ਬੈਠੂਗੀ, ਜੋ ਅਗਲਾ ਉਹ ਰੂਪਰੇਖਾ ਤਿਆਰ ਕਰਨਗੇ, ਅਸੀਂ ਉਹ ਤੁਹਾਨੂੰ ਨਾਲ ਦੀ ਨਾਲ ਉਹਦੇ ਬਾਰੇ ਵੀ ਰੂਪਰੇਖਾ।
ਅੱਜ ਦਾ ਕੀ ਫੈਸਲਾ ਹੋਇਆ?
ਅੱਜ ਦਾ ਅਸੀਂ ਇਹੀ ਫੈਸਲਾ ਕੀਤਾ ਵੀ ਅਸੀਂ ਇਸ ਜਿਹੜਾ ਇਹ ਲੈਂਡ ਪੂਲਿੰਗ ਦਾ ਜੋ ਆ ਰਿਹਾ, ਇਸ ਦਾ ਅਸੀਂ ਵਿਰੋਧ ਕਰਦੇ ਹਾਂ। ਉਹਦੇ ਬਾਰੇ ਅਸੀਂ ਸਾਰੇ ਜੋ ਕਿਸਾਨ ਸਾਡੇ ਡਿਸਟ੍ਰਿਕਟ ਦੇ, ਜ਼ਿਲ੍ਹੇ ਮੋਗੇ ਦੇ ਸਾਰੇ ਕਿਸਾਨ ਆ, ਸਰਦਾਰ ਭੁਪਿੰਦਰ ਸਿੰਘ ਮੇਸਰੀ ਹੋਰਾਂ ਦੀ ਅਗਵਾਈ ਦੇ ਵਿੱਚ ਜੋ ਅੱਜ ਹੋ ਰਹੀ ਹੈ ਮੀਟਿੰਗ, ਤੇ ਉਹ ਸਾਡੇ ਇੱਥੋਂ ਦੇ ਪ੍ਰਧਾਨ ਨੇ ਲੱਖੋਵਾਲ ਯੂਨੀਅਨ ਦੇ, ਤੇ ਉਹਨਾਂ ਦੀ ਅਗਵਾਈ ਦੇ ਵਿੱਚ ਇਹ ਸਾਡੇ ਸਾਥੀ ਡਰੋਦੀ ਸਾਹਿਬ ਬੈਠੇ ਨੇ, ਤੇ ਅਸੀਂ ਸਾਰੇ ਇਹਦੇ ਵਿੱਚ ਹੀ ਅਸੀਂ ਇਹ ਕਰ ਰਹੇ ਹਾਂ। ਅਸੀਂ ਇਹਦਾ ਵਿਰੋਧ ਕਰਦੇ, ਸਾਡੀ ਲੱਖੋਵਾਲ ਯੂਨੀਅਨ ਦਾ ਵਿਰੋਧ ਕਰਦੇ।